ਸੂਹੀ ਮਹੱਲਾ ਪੰਜਵਾ। ਗੁਰ ਆਪਣੇ ਊਪਰ ਬਲ ਜਾਈਐ।
ਆਪਣੇ ਭਾਈ ਸਤਿਗੁਰੂ ਨਾਨਕ ਦੇਵ ਹੈ, ਹੋਰ ਕੋਈ ਆਪਣਾ ਨਹੀਂ। ਔਕੜ ਦੇ ਵੇਲੇ ਬਚਾਉਣ ਵਾਲਾ ਕੌਣ ਹੈ? ਚੌਂ ਯੁੱਗਾਂ ਦਾ ਨਿਬੇੜਾ ਕਰਨ ਵਾਸਤੇ ਮਹਾਰਾਜ ਪ੍ਰਗਟ ਹੋਏ ਹੈ। ਆਪਣੇ ਸਤਿਗੁਰੂ ਨਾਨਕ ਦੇਵ ਜੀ ਤੋਂ ਬਲਿਹਾਰ ਕੁਰਬਾਨ ਜਾਈਏ। ਜਿਨ੍ਹਾਂ ਨੇ ਆਪਣਾ ਗੁਰੂ ਨਹੀਂ ਮੰਨਿਆ, ਉਹਨਾਂ ਬੇਮੁਖਾਂ ਨੇ ਤਾਂ ਕੁਝ ਵੀ ਨਹੀਂ ਦੁਨੀਆ ਵਿੱਚ ਆ ਕੇ ਲਾਭ ਪ੍ਰਾਪਤ ਕੀਤਾ। ਆਪਣੇ ਤਾਂ ਸਤਿਗੁਰੂ ਨਾਨਕ ਦੇਵ ਜੀ ਹੈ, ਸੋ ਉਹਨਾਂ ਤੋਂ ਬਲਿਹਾਰ ਕੁਰਬਾਨ ਜਾਈਏ।
ਆਠ ਪਹਿਰ ਹਰ ਹਰ ਜਸ ਗਾਈਐ।
ਅੱਠੇ ਪਹਿਰ ਹਰ ਹਰ ਦੇ ਨਾਮ ਦਾ Kirtan ਜਸ ਕਰੀਏ, Kirtan ਗਾਉਣਾ ਕਰੀਏ।
ਸਿਮਰੋ ਸੋ ਪ੍ਰਭ ਆਪਣਾ ਸੁਆਮੀ।
ਉਹ ਆਪਣਾ ਮਾਲਕ ਹੈ, ਉਸ ਵਾਹਿਗੁਰੂ ਦਾ Simran ਕਰੋ ਹਰ ਵਕਤ।
ਸਗਲ ਘਟਾਂ ਕਾ ਅੰਤਰ ਜਾਮੀ।
ਸਾਰਿਆਂ ਘਟਾਂ ਸਰੀਰਾਂ ਦੇ ਅੰਦਰਲੀ ਜਾਣਨ ਵਾਲਾ ਹੈ।
ਰਹਾਉ। ਚਰਨ ਕਮਲ ਸਿਉ ਲਾਗੀ ਪ੍ਰੀਤ।
ਸਾਡੀ ਤਾਂ ਮਹਾਰਾਜ ਦੇ ਚਰਨ ਕਮਲਾਂ ਨਾਲ ਪ੍ਰੀਤੀ ਲੱਗੀ ਹੋਈ ਹੈ। ਚਰਨ ਜੋ ਪੂਜਨੀਕ ਹੈ, ਕਮਲਵਤ ਪ੍ਰਕਾਸ਼ ਰੂਪ ਹਨ।
ਸਾਚੀ ਪੂਰਨ ਨਿਰਮਲ ਰੀਤ।
ਇਹ ਸੱਚੀ ਪੂਰਨ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਬੜੀ ਉੱਜਲ ਮਰਜ਼ਾਦਾ ਹੈ, ਪਾਪਾਂ ਦੀ ਮੈਲ ਤੋਂ ਰਹਿਤ ਕਰਨ ਵਾਲੀ।
ਸੰਤ ਪ੍ਰਸਾਦ ਵਸੈ ਮਨ ਮਾਹੀ।
ਜਿਨ੍ਹਾਂ ਤੇ ਸੰਤਾਂ ਗੁਰਾਂ ਦੀ ਕਿਰਪਾ ਹੋਈ ਹੈ, ਉਹਨਾਂ ਦੇ ਮਨ 'ਚ ਭਾਈ ਪਰਮੇਸ਼ਰ ਵਸਦਾ ਹੈ।
ਜਨਮ ਜਨਮ ਕੇ ਕਿਲਵਿਖ ਜਾਹੀ।
ਉਹਨਾਂ ਦੇ ਜਨਮਾਂ ਜਨਮਾਂ ਦੇ ਕਿਲਬਿਖ ਚਾਰ ਪ੍ਰਕਾਰ ਦੇ ਪਾਪ ਚਲੇ ਜਾਂਦੇ ਹਨ। ਬ੍ਰਾਹਮਣ ਕੇਲੀ ਘਾਤ ਆਦਿਕ।
ਕਰ ਕਿਰਪਾ ਪ੍ਰਭ ਦੀਨ ਦਿਆਲਾ।
ਹੇ ਗਰੀਬਾਂ ਤੇ ਦਿਆਲਤਾ ਕਰਨ ਵਾਲੇ ਪਰਮੇਸ਼ਰ, ਸਾਡੇ ਤੇ ਵੀ ਕਿਰਪਾ ਕਰ।
ਨਾਨਕ ਮੰਗੈ ਸੰਤ ਰਵਾਲਾ।
ਹੇ ਮਹਾਰਾਜ, ਤੇਰੇ ਸੰਤ ਭਗਤ ਜੀ ਨਾਲ ਸਵਾਸ ਗਰਾਸ ਨਹੀਂ ਵਿਸਰਦਾ। ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਧੂੜ ਮੰਗਦੇ ਹਾਂ।